Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਐਸੀ ਹੋਏ ਪਰੀ ਜਾਨ ਤੇ ਦਇਆਰ ਰਹਾਉ। ਸੋ ਮੇਰੇ ਚਿੱਤ ਵਿੱਚ ਐਸੀ ਕਹੀਏ ਅਜਿਹੋ ਜਿਹੀ ਪ੍ਰੀਤੀ ਪ੍ਰਬਲ ਹੋ ਪਈ ਹੈ। ਕਹਿੰਦੇ ਜਿਸ ਪ੍ਰੀਤੀ ਨੂੰ ਦਇਆ ਦੇ ਘਰ ਪਰਮੇਸ਼ਰ ਜੀ ਆਪ ਹੀ ਜਾਣਦੇ ਹਨ। ਰਹਾਉ। ਮਾਤਰ ਪਿਤਰ ਤਿਆਗ ਕੈ ਮਨ ਸੰਤਨ ਪਾਹੇ ਬੇਚਾਇਓ। ਮਾਤਰ ਮਾਤਾ ਪਿਤਰ ਪਿਤਾ ਦਾ ਮੋਹ ਤਿਆਗ ਛੱਡ ਕਰਕੇ ਮੈਂ ਆਪਣਾ ਮਨ ਚਿੱਤ ਸੰਤਨ ਮਹਾਤਮਾ ਜਨਾਂ ਦੀ ਸੰਗਤ ਦੇ ਪਾਹੇ ਕਹੀਏ ਕੋਲ ਵੇਚ ਦਿੱਤਾ ਹੈ। ਜਾਤ ਜਨਮ ਕੁਲ ਖੋਈਐ ਹਉ ਗਾਵੋ ਹਰ ਹਰੀ। ਮਹਾਤਮਾ ਜਨਾਂ ਦੀ ਸੰਗਤ ਨੇ ਐਸੀ ਕਿਰਪਾ ਕੀਤੀ ਹੈ ਕਿ ਉੱਤਮ ਜਾਤੀ ਮਨੁੱਖਾ ਜਨਮ ਅਤੇ ਕੁਲ ਦਾ ਅਭਿਮਾਨ ਖੋਈਐ ਖੋ ਨਾਸ਼ ਕਰ ਦਿੱਤਾ ਹੈ। ਪੰਜਾਂ ਤੱਤਾਂ ਕਰਕੇ ਜਾਤ ਪੈਦਾ ਹੋਏ ਮਨੁੱਖਾ ਜਨਮ ਵਿੱਚੋਂ ਆਸਰੀ ਸੰਪਦਾ ਰੂਪੀ ਕੁਲ ਨਾਸ਼ ਹੋ ਗਈ ਹੈ। ਇਸੇ ਕਰਕੇ ਮੈਂ ਸਭ ਨੂੰ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਦੇ ਜਸ ਨੂੰ ਗਾਉਂਦੀ ਹਾਂ। ਲੋਕ ਕੁਟੰਬ ਤੇ ਟੂਟੀਐ ਪ੍ਰਭ ਕਿਰਤ ਕਿਰਤ ਕਰੀ। ਲੋਕਾ ਭਾਵ ਸੰਬੰਧੀਆਂ ਤੇ ਕੁਟੰਬ ਇਸਤਰੀ ਨਾਲ ਵਧੇ ਪਰਿਵਾਰ ਤੋਂ ਮੋਹ ਪ੍ਰੀਤੀ ਟੁੱਟ ਗਈ ਹੈ। ਪ੍ਰਭ ਪਰਮੇਸ਼ਰ ਨੇ ਮੈਨੂੰ ਕ੍ਰਿਤ ਕ੍ਰਿਤ ਨਿਹਾਲ ਨਿਹਾਲ ਕਰ ਦਿੱਤਾ ਹੈ। ਗੁਰਮੁਖੋ ਉਪਦੇਸਿਆ ਨਾਨਕ ਸੇਵ ਏਕ ਹਰੀ। ਪੂਰੇ ਗੁਰਾਂ ਨੇ ਮੈਨੂੰ ਇਹੋ ਹੀ ਉਪਦੇਸ਼ ਦਿੱਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਤੂੰ ਇੱਕ ਹਰੀ ਪਰਮੇਸ਼ਰ ਦਾ ਹੀ ਸੇਵਨ ਕਹੀਏ ਭਜਨ ਕਰ। ਸਾਰਗ ਮਹੱਲਾ ਪੰਜਵਾ। ਲਾਲ ਲਾਲ ਮੋਹਨ ਗੋਪਾਲ ਤੂੰ। ਹੇ ਸਾਰਿਆਂ ਨੂੰ ਮੋਹਿਤ ਕਰਨ ਵਾਲੇ ਪ੍ਰਿਥਵੀ ਦੇ ਪਾਲਕ ਪਰਮੇਸ਼ਰ, ਤੂੰ ਦੁਨਿਆਵੀ ਲਾਲਾਂ ਤੋਂ ਵੀ ਬੇਕੀਮਤਾ ਲਾਲ ਹੈ, ਲਾਲ ਪਿਆਰਿਆਂ ਤੋਂ ਲਾਲ ਪਿਆਰਾ ਹੈ। ਕੀਟ ਹਸਤ ਪਾਖਾਨ ਜੰਤ ਸਰਬ ਮੈਂ ਪ੍ਰਤਪਾਲ ਤੂੰ। ਰਹਾਉ। ਜੋ ਵੀ ਕੀਟ ਕੀੜੀ, ਹਸਤ ਹਾਥੀ, ਪਾਖਾਨ ਪੱਥਰ ਤੇ ਸੂਖਮ ਸਥੂਲ ਜੀਵ ਹਨ, ਇਹਨਾਂ ਸਾਰਿਆਂ ਵਿੱਚ ਵਿਆਪਕ ਹੋ ਕੇ ਤੂੰ ਇਹਨਾਂ ਦੀ ਪ੍ਰਤਪਾਲਣਾ ਕਰ ਰਿਹਾ ਹੈ। ਰਹਾਉ। ਨਹਿ ਦੂਰ ਪੂਰ ਹਜੂਰ ਸੰਗੇ ਸੁੰਦਰ ਰਸਾਲ ਤੂੰ।
ਹੇ ਪਰਮੇਸ਼ਰ, ਤੂੰ ਦੂਰ ਨਹੀਂ ਹੈ, ਤੂੰ ਪੂਰ ਪੂਰਨ ਵਿਆਪਕ ਹੈ, ਸਾਰਿਆਂ ਦੇ ਹਜੂਰ ਸਾਹਮਣੇ ਤੇ ਸਾਰਿਆਂ ਦੇ ਸੰਗੇ ਭਾਵ ਸਦਾ ਅੰਗ ਸੰਗੇ ਹੈ, ਨਾਲ ਹੈ, ਵਾ ਆਤਮਾ ਰੂਪ ਹੋਣ ਕਰਕੇ ਨੇੜੇ ਤੋਂ ਨੇੜੇ ਹੈ। ਹੇ ਪਰਮੇਸ਼ਰ, ਤੂੰ ਸੱਚ ਚਿੱਤ ਆਨੰਦ ਸਰੂਪ ਹੋਣ ਕਰਕੇ ਸੁੰਦਰ ਸੋਹਣਾ ਹੈ। ਸੋਹਣਾ ਨੱਕ ਜਿਨ ਲੰਮੜੇ ਵਾਲਾ ਬਾਣੀ ਦਾ ਫਰਮਾਨ ਹੈ। ਤੂੰ ਬੜਾ ਹੀ ਸੋਹਣਾ ਹੈ, ਤੂੰ ਰਸਾਲ ਰਸਾਂ ਦਾ ਘਰ ਹੈ। ਨਹਿ ਬਰਨ ਬਰਨ ਨਹਿ ਕੁਲਹਿ ਕੁਲ, ਨਾਨਕ ਪ੍ਰਭ ਕਿਰਪਾਲ ਤੂੰ। ਤੇਰਾ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਆਦਿ ਵਰਨਾਂ ਵਿੱਚੋਂ ਕੋਈ ਵੀ ਵਰਨ ਨਹੀਂ ਹੈ। ਰੂਪ ਨ ਰੇਖ ਨ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਅਸੀਂ ਪੜ੍ਹਦੇ ਹਾਂ, ਤੇਰਾ ਕੋਈ ਵੀ ਜਿਹੜਾ ਚੱਕਰ ਚਿਹਨ ਅਰ ਵਰਨ ਜਾਤ ਅਰ ਰੂਪ ਰੰਗ ਕੋਈ ਵੀ ਤੇਰਾ ਚਿਹਨ ਨਹੀਂ ਹੈ। ਭਾਵ ਵਰਨ ਰੰਗਾਂ ਵਿੱਚੋਂ ਸਿਆਮ ਆਦਿ ਰੰਗ ਵੀ ਨਹੀਂ। ਵਰਨ ਵਰਣਨ ਕਰਨ ਵਾਲਿਆਂ ਵਿੱਚੋਂ ਤੇਰਾ ਅਕਥ ਸਰੂਪ ਹੋਣ ਕਰਕੇ ਵਰਣਨ ਵੀ ਨਹੀਂ ਕੀਤਾ ਜਾ ਸਕਦਾ। ਦੁਨਿਆਵੀ ਲੋਕਾਂ ਦੀਆਂ ਬਣਾਈਆਂ ਕੁਲੈ ਕੁਲਾਂ ਵਿੱਚੋਂ ਤੇਰੀ ਕੋਈ ਕੁਲ ਵੀ ਨਹੀਂ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਹੇ ਪਰਮੇਸ਼ਰ, ਤੂੰ ਕਿਰਪਾਲ ਕਿਰਪਾ ਦਾ ਘਰ ਹੈ, ਕਿਰਪਾਲੂ ਹੈ। ਸਾਰਗ ਮਹੱਲਾ ਪੰਜਵਾ। ਕਰਤ ਕੇਲ ਬਿਖੈ ਮੇਲ ਚੰਦਰ ਸੂਰ ਮੋਹੇ। ਹੇ ਜੀਵ, ਤੂੰ ਵਿਸ਼ਿਆਂ ਦੇ ਨਾਲ ਮਿਲਾਪ ਕਰਕੇ ਕਰੀੜਾ ਕਰਦਾ ਹੈ। ਤੂੰ ਵਿਸ਼ਿਆਂ ਦੇ ਵਿੱਚ ਆਪਣੇ ਚਿੱਤ ਨੂੰ ਮੇਲ ਕੇ ਵਿਸ਼ੇ ਭੋਗਣ ਦਾ ਕੇਲ ਆਨੰਦ ਮਾਣਦਾ ਹੈ। ਇਹ ਵਿਸ਼ੇ ਇਤਨੇ ਪ੍ਰਬਲ ਹਨ, ਇਹਨਾਂ ਨੇ ਤਾਂ ਚੰਦਰਮਾ ਤੇ ਸੂਰਜ ਆਦਿ ਦੇਵਤੇ ਵੀ ਮੋਹਿਤ ਕੀਤੇ ਹੋਏ ਹਨ। ਉਪ ਉਪਜ ਤਾ ਵਿਕਾਰ ਦੁੰਦਰ ਨੌਪੁਰੀ ਚੁਨੰਤਕਾਰ ਸੁੰਦਰ। ਅਨੇਕ ਭਾਵ ਕਰਤ ਫਿਰਤ ਬਿਨ ਗੋਪਾਲ ਤੋਹੇ ਰਹਾਉ। ਹੇ ਜੀਵ, ਜਦ ਪ੍ਰਤੱਖ ਚੇਤਨ ਮਾਇਆ ਦੇ ਨੌਪੁਰੀ ਪੋਟਿਆਂ ਝਾਂਜਰਾਂ ਦੀ ਸੁੰਦਰ ਸੋਹਣੀ ਝੁਨੰਤਕਾਰ ਛਣਕਾਰ ਸੁਣਦਾ ਹੈ, ਤਦ ਤੇਰੇ ਹਿਰਦੇ ਵਿੱਚ ਦੁੰਦਰ ਦੁੰਦ ਹਲਚਲੀ ਮਚਾਉਣ ਵਾਲੇ ਵਿਕਾਰ ਝੱਟ ਹੀ ਉਪਜ ਤਾ ਕਹੀਏ ਪੈਦਾ ਹੋ ਜਾਂਦੇ। ਪੋਟਿਆਂ ਦੀ ਸੁੰਦਰ ਛਣਕਾਰ ਵਤ ਸ਼ਬਦ ਸਪਰਸ਼ ਰੂਪ ਰਸ ਗੰਧ ਇਤਿਆਦ ਵਿੱਚ ਲੱਗ ਕੇ ਤੇਰੇ ਅੰਦਰ ਦੁੰਦਰ ਰਾਗ ਦਵੈਖ ਰੂਪੀ ਵਿਕਾਰ ਪੈਦਾ ਹੋ ਜਾਂਦੇ ਹਨ। ਤੇ ਕਹਿੰਦੇ ਅਨੇਕਾਂ ਤਰ੍ਹਾਂ ਕਰਕੇ ਇਹਨਾਂ ਵਿਸ਼ਿਆਂ ਦੇ ਨਾਲ ਭਾਉ ਪ੍ਰੇਮ ਕਰਦਾ ਫਿਰਦਾ ਹੈ। ਤੈਨੂੰ ਇਹਨਾਂ ਵਿਸ਼ਿਆਂ ਵਿੱਚੋਂ ਅਨੇਕ ਆ ਕਹੀਏ ਵਿਸ਼ੇਸ਼ ਕਰਕੇ ਨਿੱਘ ਨਿੱਘ ਆਉਂਦਾ ਹੈ। ਇਸ ਕਰਕੇ ਤੂੰ ਇਹਨਾਂ ਵਿਸ਼ਿਆਂ ਨੂੰ ਪ੍ਰੇਮ ਕਰਦਾ ਫਿਰਦਾ ਹੈ। ਪਾਤਸ਼ਾਹ ਫਰਮਾਉਂਦੇ, ਅਨ ਦਵੈਤ ਦੀ ਗਿਆਤ ਪੈਦਾ ਕਰਨ ਵਾਲੇ ਵਿਸ਼ੇ ਪੁਰਖਾਂ ਨਾਲ ਪ੍ਰੇਮ ਕਰਦਾ ਫਿਰਦਾ ਹੈ। ਤੂੰ ਗੋਪਾਲ ਪਰਮੇਸ਼ਰ ਦੇ ਭਜਨ ਤੋਂ ਬਗੈਰ ਤੋਹੇ ਛਲਿਆ ਗਿਆ ਹੈ, ਤੋਹੇ ਧੋਖੇ ਵਿੱਚ ਆ ਰਿਹਾ ਹੈ। ਰਹਾਉ।
ਤੀਨ ਭੌਨੇ ਲਪਟਾਏ ਰਹੀ, ਕਾਚ ਕਰਮ ਨ ਜਾਤ ਸਹੀ। ਉਨਮਤ ਅੰਧ ਧੰਦ ਰਚਿਤ, ਜੈਸੇ ਮਹਾਸਾਗਰ ਹੋਏ। ਹੇ ਜੀਵੇ, ਮਾਇਆ ਤੀਨ ਤਿੰਨੇ ਭਵਨਾਂ ਦੇ ਜੀਵਾਂ ਨੂੰ ਆਪਣੇ ਮੋਹ ਵਿੱਚ ਲਪਟਾ ਰਹੀ, ਫਸਾ ਰਹੀ ਆ। ਇਹ ਗੱਲ ਠੀਕ ਹੈ, ਸਹੀ ਨਿਸ਼ਚੈ ਕਰਕੇ ਜਾਣ ਲਵੋ ਕਿ ਕੱਚੇ ਸਕਾਮ ਕਰਮਾਂ ਦੇ ਕਰਮ ਕਰਨ ਕਰ ਕਰਕੇ ਵੀ ਕਿਸੇ ਪਾਸੋਂ ਇਸ ਮਾਇਆ ਤੋਂ ਬਚਿਆ ਹੀ ਨਹੀਂ ਜਾ ਸਕਦਾ। ਮਾਇਆ ਦੇ ਉਨਮਤ ਕਮਲੇ ਮਸਤ ਕੀਤੇ ਹੋਏ ਅੰਧ ਅੰਨੇ ਜੀਵ ਹਰ ਵਕਤ ਧੰਦਿਆਂ ਦੇ ਵਿੱਚ ਰਚਿਤ ਰਹਿੰਦੇ ਹਨ। ਇਉਂ ਦੁਖੀ ਹੁੰਦੇ ਹਨ ਜਿਵੇਂ ਮਹਾਂ ਵੱਡੇ ਸਾਗਰ ਸਮੁੰਦਰ ਵਿੱਚ ਲਹਿਰਾਂ ਦੇ ਕਾਰਨ ਜਹਾਜ਼ ਨੂੰ ਤੋਂ ਹੋਏ ਧੱਕੇ ਪੈਣ ਨਾਲ ਅਸਵਾਰ ਦੁਖੀ ਹੁੰਦੇ ਆ। ਜਦੋਂ ਜਹਾਜ਼ ਡੋਲਦਾ ਤੇ ਸਵਾਰੀਆਂ ਵੀ ਉਛਾਲੇ ਮਾਰਦੀਆਂ ਤੇ ਦੁਖੀ ਹੁੰਦੀਆਂ, ਰੋਂਦੀਆਂ ਕਿ ਹੁਣ ਅਸੀਂ ਜ਼ਰੂਰ ਮਰ ਜਾਵਾਂਗੇ ਜਾਂ ਦੁੱਖ ਵਿੱਚ ਪੈ ਜਾਵਾਂਗੇ। ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਮ ਕੀ ਫਾਸ। ਪਤਿਤ ਪਾਵਨ ਨਾਮ ਜਾਕੋ, ਸਿਮਰ ਨਾਨਕ ਓਹੇ। ਕਹਿੰਦੇ ਆ ਕਿ ਜੋ ਪਰਮੇਸ਼ਰ ਦੇ ਦਾਸਾ ਭਾਵ ਧਾਰਨ ਵਾਲੇ ਸੰਤ ਭਗਤ ਜਨ ਇਸ ਮਾਇਆ ਤੋਂ ਉਧਰੇ ਬਚੇ ਹਨ, ਇਸ ਮਾਇਆ ਤੋਂ ਬਚ ਕੇ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ ਹਨ, ਉਸ ਪਰਮੇਸ਼ਰ ਨੇ ਕਹਿੰਦੇ ਮਿਹਰ ਭਰੀ ਦ੍ਰਿਸ਼ਟੀ ਕਰਕੇ ਉਹਨਾਂ ਦੀ ਜਮਾਂ ਦੀ ਫਾਹੀ ਕੱਟ ਦਿੱਤੀ ਹੈ। ਜਿਸ ਪਰਮੇਸ਼ਰ ਦਾ ਨਾਮ ਪਤਿਤ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹੇ ਉਸੇ ਪਰਮੇਸ਼ਰ ਦੇ ਨਾਮ ਨੂੰ ਸੰਤ ਜਨ ਸਿਮਰਦੇ ਹਨ। ਉਸੇ ਪ੍ਰਭੂ ਦੇ ਨਾਮ ਨੂੰ ਸਿਮਰ ਕੇ ਸੰਤ ਜਨ ਮਾਇਆ ਤੋਂ ਬਚੇ ਹਨ। ਸੋ ਇੱਥੋਂ ਤੱਕ ਜੋ ਸ਼ਬਦਾਂ ਦਾ ਵੇਰਵਾ ਆਇਆ, ਜਿਹੜੀ ਵੀ ਸੰਗਤ ਪੋਥੀਆਂ ਪ੍ਰਕਾਸ਼ ਕਰਕੇ ਇਹ ਵਿਚਾਰ ਨੂੰ ਸੁਣਦੀ ਹੈ, ਪੜ੍ਹਦੀ ਹੈ, ਸਹਿਜ ਪਾਠ ਕਰਦੀ ਹੈ, ਉਹਨਾਂ ਵਾਸਤੇ ਇਹ ਬਹੁਤ ਸੋਹਣੀ ਗਿਆਤ ਹੈ ਕਿ ਜੋ ਗਣਿਤ ਦੇ ਅੱਖਰ ਲਾਏ ਪਾਤਸ਼ਾਹ ਨੇ ਥੱਲੇ, ਸਭ ਤੋਂ ਪਹਿਲਾਂ ਦੋ ਲੱਗਾ ਹੈ। ਇਸ ਦੋ ਇਸ ਸ਼ਬਦ ਦਾ ਭਾਵ ਹੈ ਕਿ ਦੋ ਪਦੇ ਹਨ, ਇਸ ਕਰਕੇ ਪਹਿਲਾਂ ਦੋ ਅੰਕ ਲਿਖਿਆ ਹੈ। ਸੋ ਅੱਗੇ ਜੋ ਦਸ ਲੱਗਾ ਹੈ, ਦਸ ਤੋਂ ਭਾਵ ਦਸ ਸ਼ਬਦ ਪੜਤਾਲ ਛੰਦ ਵਿੱਚ ਉਚਾਰਨ ਕੀਤੇ ਹਨ, ਇਸੇ ਕਰਕੇ ਦਸ ਅੰਕ ਲਿਖਿਆ ਹੈ। ਜੋ ਅੱਗੇ ਇੱਕ ਸੌ ਉਨਤਾਲੀ ਅੰਕ ਲਿਖਿਆ ਸਤਿਗੁਰਾਂ ਗੁਰਮੁਖੀ ਦੇ ਵਿੱਚ, ਉਹ ਪੰਚਮ ਪਾਤਸ਼ਾਹ ਦੇ ਸ਼ਬਦ ਹਨ। ਇੱਕ ਸੌ ਉਨਤਾਲੀ ਸ਼ਬਦ ਸਤਿਗੁਰਾਂ ਦੇ ਆਏ ਹਨ। ਸੋ ਤਿੰਨ ਅੰਕ ਲੱਗਾ ਹੈ। ਤਿੰਨ ਸ਼ਬਦ ਤੋਂ ਭਾਵ ਤਿੰਨ ਸ਼ਬਦ ਪਹਿਲੇ ਸਤਿਗੁਰਾਂ ਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਸ ਰਾਗ ਵਿੱਚ ਉਚਾਰਨ ਕੀਤੇ ਹੋਏ ਆਏ ਹਨ।
ਸੋ ਤੇਰਾਂ ਅੰਕ ਲੱਗਾ ਹੈ। ਤੇਰਾਂ ਭਾਵ ਤੇਰਾਂ ਸ਼ਬਦ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ। ਸੋ ਇੱਕ ਸੌ ਉਨਤਾਲੀ, ਤਿੰਨ ਤੇ ਤੇਰਾਂ, ਇਹਦਾ ਟੋਟਲ ਜੋ ਜੋੜ ਹੈ ਹੁਣ ਤੱਕ ਸ਼ਬਦਾਂ ਦਾ, ਉਹ ਇੱਕ ਸੌ ਪਚਵੰਜਾ ਬਣਦਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਪੋਥੀਆਂ ਤੋਂ। ਇੱਕ ਸੌ ਪਚਵੰਜਾ ਜੋ ਅੰਕ ਲੱਗਾ, ਸਾਰੇ ਸ਼ਬਦਾਂ ਦਾ ਇਹ ਕੁੱਲ ਜੋੜ ਹੈ। ਅੱਗੇ ਨਾਵੇਂ ਮਹੱਲੇ ਦੀ ਬਾਣੀ ਆਰੰਭ ਹੋ ਰਹੀ ਆ। ਆਓ ਆਨੰਦ ਮਾਣੀਏ ਸਮੇਂ ਦੇ ਵਿੱਚ ਰਹਿ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸਾਰੰਗ ਮਹੱਲਾ ਨਾਵਾ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵਕਤ ਪੂਰਬ ਵੱਲ ਵਿਚਰਦੇ ਹੋਏ ਪਟਨਾ ਸਾਹਿਬ ਬਿਹਾਰ ਵਿਖੇ ਪਹੁੰਚੇ ਤੇ ਕਾਫੀ ਸਮਾਂ ਪਟਨਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਰਹੇ। ਜਦ ਸਤਿਗੁਰੂ ਸਾਹਿਬ ਜੀ ਰਾਜੇ ਬਿਸ਼ਨ ਸਿੰਘ ਦੀ ਮਦਦ ਦੇ ਵਾਸਤੇ ਅੱਗੇ ਢਾਕੇ ਵੱਲ ਨੂੰ ਜਾਣ ਲੱਗੇ ਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਪਟਨੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਸਾਡੇ ਮਨ ਵਿੱਚ ਬੈਰਾਗ ਕਿਵੇਂ ਪੈਦਾ ਹੋਵੇ? ਇਹ ਸੁਣ ਕੇ ਰਾਗ ਸਾਰੰਗ ਦੇ ਅੰਦਰ ਮਹੱਲਾ ਨਾਵਾ ਨੌਵੇਂ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਪਦੇਸ਼ ਦਿੰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਹਰ ਬਿਨ ਤੇਰੋ ਕੋ ਨਾ ਸਹਾਈ। ਹੇ ਜੀਵ, ਪਰਮੇਸ਼ਰ ਤੋਂ ਬਗੈਰ ਤੇਰਾ ਕੋਈ ਵੀ ਲੋਕ ਪਰਲੋਕ ਵਿੱਚ ਸਹਾਇਕ ਨਹੀਂ ਹੋਵੇਗਾ ਤੇ ਨਾ ਹੈ। ਕਾਂ ਕੀ ਮਾਤ ਪਿਤਾ ਸੁਤ ਬਨਤਾ, ਕਾ ਕੋ ਕਾਹੂ ਕੋ ਭਾਈ ਰਹਾਉ। ਬਿਨਾਂ ਪ੍ਰਯੋਜਨ ਬਿਨਾਂ ਮਤਲਬ ਤੋਂ ਕਾਂ ਕੀ ਕੌਣ ਕਿਸੇ ਦੀ ਮਾਤਾ, ਕੌਣ ਕਿਸੇ ਦਾ ਪਿਓ, ਕੌਣ ਕਿਸੇ ਦਾ ਸੁਤ ਪੁੱਤਰ, ਕੌਣ ਕਿਸੇ ਦੀ ਬਨਤਾ ਇਸਤਰੀ ਹੈ ਤੇ ਕੌਣ ਕਾਹੂ ਕਿਸੇ ਦਾ ਕੋਈ ਭਰਾ ਹੈ, ਭਾਵ ਕੋਈ ਵੀ ਨਹੀਂ ਹੈ। ਰਹਾਉ। ਵਿਸਰਾਮ ਦੇ ਕੇ ਵੈਰਾਗ ਦੀ ਮੂਰਤ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਪਾਵਨ ਸ਼ਬਦ ਉਚਾਰਨ ਕਰਦੇ ਆ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਹੇ ਜੀਵ, ਧਨ ਦੌਲਤ ਧਰਨੀ ਕਹੀਏ ਧਰਤੀ ਜ਼ਮੀਨ ਅਰ ਅਤੇ ਸਾਰੀ ਹਾਥੀ ਘੋੜੇ ਆਦ ਇਹ ਵਿਭੂਤੀ ਸੰਪਦਾ ਜੋ ਤੂੰ ਆਪਣੀ ਮੰਨੀ ਹੋਈ ਹੈ। ਤਨ ਛੂਟੈ ਕਛ ਸੰਗ ਨ ਚਾਲੈ, ਕਹਾ ਤਾਹਿ ਲਪਟਾਈ। ਹੇ ਜੀਵ, ਜਦ ਤੇਰਾ ਤਨ ਸਰੀਰ ਛੁੱਟ ਗਿਆ ਤਦ ਕਹਿੰਦੇ ਕੁਝ ਵੀ ਧਨ ਪਦਾਰਥ ਨਾਲ ਨਹੀਂ ਚੱਲਣਾ। ਤੂੰ ਕਿਸ ਵਾਸਤੇ ਉਹਨਾਂ ਮਿੱਥਿਆ ਧਨ ਪਦਾਰਥਾਂ ਵਿੱਚ ਲੰਪਟ ਫਸ ਰਿਹਾ?
ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਰੁਚ ਨ ਬਢਾਈ। ਜੋ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਹੈ ਤੇ ਹਮੇਸ਼ਾ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਨਾਸ਼ ਕਰਨ ਵਾਲਾ ਪਰਮੇਸ਼ਰ ਹੈ, ਕਹਿੰਦੇ ਉਸ ਦੇ ਨਾਲ ਚਿੱਤ ਦੀ ਰੁਚੀ ਤੂੰ ਵਧਾਉਣਾ ਨਹੀਂ ਕੀਤੀ, ਪ੍ਰੀਤੀ ਨਹੀਂ ਵਢਾਈ, ਆਪਣੀ ਪ੍ਰੀਤੀ ਨੂੰ ਨਾਲ ਨਹੀਂ ਜੋੜਿਆ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈਨਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਸਾਰਾ ਸੰਸਾਰ ਹੀ ਮਿਥਿਆ ਅਣਹੋਇਆ ਪ੍ਰਤੀਤ ਹੋ ਰਿਹਾ। ਜਿਵੇਂ ਰਹਿ ਨਾਈ ਰਾਤ ਆਈ ਤੋਂ ਸੁਪਨਾ ਮਿਥਿਆ ਰੂਪ ਹੁੰਦਾ ਨਾ, ਜਿਵੇਂ ਰਾਤ ਆਈ ਤੋਂ ਸੁਪਨੇ ਵਿੱਚ ਜੀਵ ਬੇਅੰਤ ਪਦਾਰਥਾਂ ਦੀ ਰਚਨਾ ਰਚਾ ਲੈਂਦਾ ਤੇ ਪਰਿਵਾਰ ਆਦਿ ਬਣਾ ਲੈਂਦਾ, ਪਰ ਜਾਗਣ ਤੋਂ ਸੁਪਨੇ ਵਾਲੀ ਕੋਈ ਵੀ ਚੀਜ਼ ਕੋਲ ਨਹੀਂ ਦਿਸਦੀ। ਇਸੇ ਪ੍ਰਕਾਰ ਅਵਸਥਾ ਰੂਪੀ ਰਾਤ ਵਿੱਚ ਅਵਿਦਿਆ ਰੂਪੀ ਨੀਂਦ ਆਉਣ ਕਰਕੇ ਸੰਸਾਰ ਸੁਪਨਾ ਸੱਚਾ ਪ੍ਰਤੀਤ ਹੋ ਰਿਹਾ ਹੈ, ਪਰੰਤੂ ਗਿਆਨ ਅਵਸਥਾ ਵਿੱਚ ਜਾਗਣ ਤੋਂ ਸੰਸਾਰ ਦੀ ਕੋਈ ਵੀ ਚੀਜ਼ ਸੱਚੀ ਨਹੀਂ ਦਿਸਦੀ। ਇਸੇ ਕਰਕੇ ਸੰਸਾਰ ਸੁਪਨੇ ਵਿੱਚ ਪ੍ਰਤੀਤ ਹੋਏ ਹੋ ਰਹੇ ਪਦਾਰਥ ਵੀ ਜੀਵ ਦੇ ਨਾਲ ਪਰਲੋਕ ਨੂੰ ਨਹੀਂ ਜਾਣਗੇ। ਸੋ ਇੱਕ ਉਦਾਹਰਨ ਮਹਾਂਪੁਰਖ ਦਿਆ ਕਰਦੇ ਸਨ ਕਿ ਜਿਵੇਂ ਕੋਈ ਰਾਜਾ, ਉਹਨਾਂ ਦਾ ਇੱਕੋ ਇੱਕ ਇਕਲੌਤਾ ਬੇਟਾ, ਉਹ ਬਿਮਾਰ ਰਹਿਣ ਲੱਗ ਗਿਆ। ਬਿਮਾਰ ਇਤਨਾ ਰਹਿਣ ਲੱਗਾ ਕਿ ਉਸ ਨੂੰ ਸੂਲ ਪੀੜਾ ਉੱਠਿਆ ਕਰੇ, ਉਹ ਚੀਕਾਂ ਮਾਰਿਆ ਕਰੇ, ਕੁਰਲਾਇਆ ਕਰੇ, ਰੋਇਆ ਕਰੇ। ਰਾਜਾ ਤੇ ਰਾਣੀ ਦੋਵੇਂ ਵਿਆਕੁਲ ਬੇਬਲ ਹੋ ਜਾਇਆ ਕਰਨ। ਅਸੀਂ ਜਾਣਦੇ ਹਾਂ ਕਿ ਔਲਾਦ ਦੇ ਧੀਆਂ ਪੁੱਤਰਾਂ ਦੇ ਦੁੱਖ ਬੜੇ ਸਾਨੂੰ ਅੰਦਰੋਂ ਇੱਕ ਵਲੂੰਧਰਾ ਪਾਉਂਦੇ ਹਨ, ਭਾਵ ਧੀ ਪੁੱਤਰ ਸਭ ਨੂੰ ਪਿਆਰੇ ਹੁੰਦੇ ਆ। ਰਾਜਾ ਰਾਣੀ ਨੂੰ ਬਹੁਤ ਅੰਦਰੋਂ ਵਲੂੰਧਰ ਪੈਣੀ, ਦੁੱਖ ਪੀੜਾ ਆਉਣੀ, ਦਿਨ ਰਾਤ ਭੁੱਖੇ ਧਿਆਏ ਰਹਿਣਾ, ਸੌਣਾ ਨਾ। ਇੱਕ ਦਿਨ ਦੀ ਗੱਲ ਆ, ਹਕੀਮਾਂ ਨੇ ਜਵਾਬ ਦੇ ਦਿੱਤਾ ਕਿ ਇਹ ਤੁਹਾਡਾ ਬੱਚਾ ਨਹੀਂ ਬਚਣਾ, ਇਹ ਮਰ ਜਾਵੇਗਾ, ਕੁਝ ਦਿਨ ਇਸ ਦੀ ਸੇਵਾ ਕਰ ਲਓ। ਰਾਜਾ ਗੋਦੀ ਵਿੱਚ ਲੈ ਕੇ ਬੇਟੇ ਨੂੰ ਇਹ ਲੋਰੀਆਂ ਦੇ ਰਿਹਾ, ਉਹਦੇ ਨਾਲ ਆਪਣਾ ਦੁੱਖ ਸਾਂਝੇ ਕਰ ਰਿਹਾ, ਉਹਨੂੰ ਪਰਚਾਉਣ ਦਾ ਉਹਦਾ ਜੀ ਜਿਹੜਾ ਉਹਦਾ ਬਹਾਨਾ ਲੱਭ ਰਿਹਾ, ਕਿਸੇ ਤਰ੍ਹਾਂ ਬੱਚੇ ਨੂੰ ਚੁੱਪ ਕਰਾਇਆ ਜਾਵੇ, ਪੀੜਾ ਤੋਂ ਧਿਆਨ ਹਟਾਇਆ ਜਾਵੇ। ਪਰ ਜਦੋਂ ਪੀੜਾ ਹੁੰਦੀ ਹੋਵੇ ਕਿੱਥੇ ਧਿਆਨ ਹਟਦਾ ਹੈ। ਸੋ ਦੱਸਦੇ ਕਿ ਰਾਜੇ ਦੀ ਕਈ ਦਿਨਾਂ ਤੋਂ ਸੌਣ ਨਾ ਕਾਰਨ, ਨਾ ਸੁੱਤੇ ਹੋਣ ਕਰਕੇ ਅੱਖ ਲੱਗ ਗਈ, ਬੱਚਾ ਗੋਦੀ ਵਿੱਚ ਸੀ। ਸੋ ਜਦੋਂ ਅੱਖ ਲੱਗੀ ਤੇ ਕੀ ਦੇਖਦਾ ਰਾਜਾ ਕਿ ਉਹਦਾ ਅਗਲੇ ਸੁਪਨੇ ਵਿੱਚ ਵੀ ਕੋਈ ਜਨਮ ਹੋਇਆ ਹੈ ਤੇ ਬੜੀਆਂ ਸ਼ਾਦੀਆਂ ਹੋ ਗਈਆਂ, ਬੜਾ ਬਾਲ ਬੱਚਾ ਵੱਧ ਗਿਆ ਤੇ ਪਰਿਵਾਰ ਬਹੁਤ ਸਾਰਾ ਵੱਧ ਗਿਆ।
ਜਦੋਂ ਪਰਿਵਾਰ ਇੰਨਾ ਵਧਿਆ, ਰਾਜਾ ਚਹਿਲ ਪਹਿਲ ਕਰ ਰਿਹਾ ਉਸ ਪਰਿਵਾਰ ਵਿੱਚ, ਤੇ ਰਾਣੀ ਨੇ ਚੀਕ ਮਾਰੀ। ਇੰਨੀ ਦੇਰ ਨੂੰ ਬੱਚਾ ਚੜ੍ਹਾਈ ਕਰ ਗਿਆ। ਰਾਣੀ ਦੀ ਚੀਕ ਸੁਣ ਕੇ ਰਾਜੇ ਦੀ ਅੱਖ ਖੁੱਲ੍ਹੀ ਤੇ ਰਾਜਾ ਪਹਿਲਾਂ ਹੱਸਿਆ ਤੇ ਫਿਰ ਰੋਇਆ। ਰਾਣੀ ਕਹਿੰਦੀ, ਆਸ-ਪਾਸ ਵਾਲੇ ਸਾਰੇ ਮੰਤਰੀ ਸੰਤਰੀ ਕਹਿਣ ਲੱਗੇ, ਸ਼ਾਇਦ ਬੱਚੇ ਦਾ ਦੁੱਖ ਮਨ ਨੂੰ ਲੱਗ ਗਿਆ ਹੈ, ਰਾਜਾ ਪਾਗਲ ਹੋ ਗਿਆ, ਕਮਲਾ ਹੋ ਗਿਆ ਹੈ, ਪਹਿਲਾਂ ਹੱਸਿਆ ਹੈ ਫਿਰ ਰੋਇਆ ਹੈ। ਰਾਜੇ ਨੂੰ ਪੁੱਛਿਆ, ਭਾਈ ਇਹ ਕੀ ਕਾਰਨ ਹੈ? ਕਹਿਣ ਲੱਗਾ, ਮੈਂ ਕੀ ਕਰਾਂ, ਮੈਂ ਹੱਸਿਆ ਤਾਂ ਹਾਂ, ਵਾਹ ਓ ਰੱਬਾ ਤੇਰੀ ਕਿਆ ਲੀਲਾ ਹੈ। ਉਹ ਸੁਪਨੇ ਦੇ ਵਿੱਚ ਸੁੱਤਿਆਂ ਇੰਨਾ ਵੱਡਾ ਪਰਿਵਾਰ, ਮੈਂ ਉਹਨੂੰ ਰੋਵਾਂ ਛੱਡ ਆਏ ਨੂੰ ਕਿ ਜਾਂ ਮੈਂ ਇਸ ਇੱਕ ਬੱਚੇ ਨੂੰ ਰੋਵਾਂ। ਹੈ ਦੋਨੇ ਸੁਪਨੇ। ਕਹਿਣ ਦਾ ਭਾਵ ਜਿਹੜਾ ਸੁਪਨਾ ਹੈ, ਪਾਤਸ਼ਾਹ ਕਹਿੰਦੇ ਉਹ ਜਿਵੇਂ ਰਾਤ ਦਾ ਸੁਪਨਾ, ਇਹ ਦਿਨ ਦਾ ਸੁਪਨਾ ਹੈ। ਰਾਤ ਵਾਲਾ ਸੁਪਨਾ ਅੱਖ ਖੋਲ੍ਹੇ ਤੇ ਖਤਮ ਹੋ ਜਾਂਦਾ ਹੈ, ਦਿਨ ਵਾਲਾ ਸੁਪਨਾ ਅੱਖਾਂ ਮੀਟਿਆਂ ਤੇ ਖਤਮ ਹੁੰਦਾ ਹੈ। ਆਪ ਜੀ ਸਮਝ ਗਏ ਹੋਵੋਗੇ। ਭਾਵ ਜਿੱਦਣ ਜਮ ਆ ਕੇ ਸਾਨੂੰ ਘੇਰ ਲੈਂਦੇ, ਸਾਡੀਆਂ ਅੱਖਾਂ ਨੂੰ ਬੰਦ ਕਰ ਦਿੰਦੇ, ਕੰਨਾਂ ਤੋਂ ਬੋਲਿਆਂ ਕਰ ਦਿੰਦੇ, ਮੂੰਹ ਦੇ ਵਿੱਚੋਂ ਜ਼ੁਬਾਨ ਖਿੱਚ ਲੈਂਦੇ, ਬੋਲਣ ਨਹੀਂ ਦਿੰਦੇ, ਇਹ ਸੁਪਨਾ ਉਸ ਦਿਨ ਖਤਮ ਹੁੰਦਾ ਹੈ। ਸਾਰੰਗ ਮਹੱਲਾ ਨਾਵਾ। ਕਹਾ ਮਨ ਵਿਖਿਆ ਸਿਉ ਲਪਟਾਹੀ। ਹੇ ਮੇਰੇ ਮਨਾ, ਤੂੰ ਕਿਸ ਵਾਸਤੇ ਮਾਇਆ ਵਿਸ਼ਿਆਂ ਦੇ ਨਾਲ ਲੰਪਟ ਫਸ ਰਿਹਾ? ਜਾਂ ਜਗ ਮੈਂ ਕੋਊ ਰਹਿਨ ਨ ਪਾਵੈ, ਇੱਕ ਆਵੈ ਇੱਕ ਜਾਹੀ। ਰਹਾਉ। ਜਾਂ ਇਸ ਜੱਗ ਸੰਸਾਰ ਵਿੱਚ ਕੋਈ ਵੀ ਸਰੀਰ ਧਾਰ ਕੇ ਅੱਜ ਤੱਕ ਰਹਿ ਨਹੀਂ ਸਕਿਆ ਤੇ ਰਹਿਣਾ ਨਹੀਂ ਪਾਉਣਾ ਕਰੇਗਾ। ਇੱਕ ਜਨਮ ਧਾਰ ਕੇ ਆਉਂਦਾ ਹੈ, ਦੂਸਰਾ ਕੂਚ ਕਰਕੇ ਸੰਸਾਰ ਤੋਂ ਜਾਂਦਾ ਹੈ। ਰਹਾਉ। ਕਾਂ ਕੋ ਤਨ ਧਨ ਸੰਪਤ ਕਾਂ ਕੀ, ਕਾਸਿਓ ਨੇਹ ਲਗਾਹੀ। ਇਹ ਕਾਂ ਕਹਿੰਦੇ ਕਿਸ ਦਾ ਤਨ ਸਰੀਰ, ਕਿਸ ਦਾ ਧਨ ਤੇ ਕਿਸ ਦੀ ਸੰਪਤੀ, ਹਾਥੀ ਘੋੜੇ ਆਦਿ ਵਿਭੂਤੀ ਹੈ, ਕਿਸੇ ਦੀ ਵੀ ਨਹੀਂ। ਹੇ ਜੀਵ, ਤੂੰ ਕਿਸ ਮਿੱਥਿਆ ਪਦਾਰਥਾਂ ਦੇ ਨਾਲ ਪ੍ਰੇਮ ਲਗਾ ਰਿਹਾ? ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਹੀ। ਜਿਹੜਾ ਸੰਸਾਰਕ ਪਸਾਰਾ ਦਿਸ ਰਿਹਾ, ਉਹ ਸਾਰਾ ਕੁਝ ਇਉਂ ਨਾਸ਼ ਹੋ ਜਾਏਗਾ ਜਿਵੇਂ ਬੱਦਲ ਦੀ ਛਾਂ ਥੋੜ੍ਹੇ ਚਿਰ ਬਾਅਦ ਨਾਸ਼ ਹੋ ਜਾਂਦੀ। ਇਸੇ ਪ੍ਰਕਾਰ ਜੋ ਮਾਇਆ ਰੂਪੀ ਬੱਦਲ ਦੀ ਸੁੱਖ ਰੂਪੀ ਛਾਂ ਪ੍ਰਤੀਤ ਹੋ ਰਹੀ ਨਾ ਸਾਨੂੰ, ਪਾਤਸ਼ਾਹ ਕਹਿੰਦੇ ਇਹ ਪਰਾਲਬਧ ਰੂਪੀ ਹਵਾ ਆਉਣ ਕਰਕੇ ਪੁੰਨੀ ਪੁਰਖਾਂ ਦੇ ਕੋਲ ਚਲੀ ਜਾਵੇਗੀ। ਤਜ ਅਭਿਮਾਨ ਸਰਣ ਸੰਤਨ ਗਹੋ, ਮੁਕਤ ਹੋਹਿ ਛਿਨ ਮਾਹੀ। ਹੇ ਮਨਾ, ਦੇਹ ਦਾ ਅਭਿਮਾਨ ਹੰਕਾਰ ਛੱਡ ਕੇ ਸੰਤਨ ਸਾਸ ਗਰਾਸ ਨਾਮ ਜਪਣ ਵਾਲੇ ਪੁਰਖਾਂ ਦੀ ਸਰਣ ਓਟ ਗ੍ਰਹਿਣ ਪਕੜਨਾ ਕਰ, ਫਿਰ ਤੂੰ ਇੱਕ ਛਿਨ ਦੇ ਖਿਨ ਮਾਹੀ ਵਿੱਚ ਹੀ ਗੁਰਾਂ ਦੀ ਕਿਰਪਾ ਦੁਆਰਾ ਮੁਕਤ ਹੋ ਜਾਵੇਂਗਾ। ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੈ ਭੀ ਨਾਹੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਰਾਗ ਦੀ ਮੂਰਤ ਸਤਿਗੁਰੂ ਇਸ ਪਾਵਨ ਸ਼ਬਦ ਦੀ ਸੰਪੂਰਨਤਾ ਤੇ ਫਰਮਾਉਂਦੇ ਆ, ਕਥਨ ਕਰਦੇ ਹਨ ਕਿ ਹੇ ਭਾਈ, ਭਗਵੰਤ ਪਰਮੇਸ਼ਰ ਦੇ ਭਜਨ ਸਿਮਰਨ ਤੋਂ ਬਗੈਰ ਸੁਪਨੇ ਵਿੱਚ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ ਤੇ ਨਾ ਹੁੰਦਾ ਹੈ। ਪਾਤਸ਼ਾਹ ਦੇ ਆਪਾਂ ਸ਼ਲੋਕਾਂ 'ਚ ਪੜ੍ਹਦੇ ਹੀ ਹਨ ਕਿ ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਵੀ ਜੇਕਰ ਤੂੰ ਇਹ ਪ੍ਰਾਣੀ ਸੁੱਖਾਂ ਨੂੰ ਚਾਹੁੰਦਾ ਹੈ, ਮੈਨੂੰ ਸੁੱਖ ਮਿਲਣ, ਤਾਂ ਨਾਮ ਦੀ, ਵਾਹਿਗੁਰੂ ਦੀ, ਪਰਮੇਸ਼ਰ ਦੀ ਸ਼ਰਨ ਲੈ ਲੈ, ਨਾਮ ਜਪਿਆ ਕਰ। ਆਓ ਫਿਰ ਆਪਾਂ ਵੀ ਦੋ ਚਾਰ ਮਿੰਟ ਨਾਮ ਜਪ ਕੇ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।